ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਅੱਜ ਤਰੀਕ ਹੋ ਚੁੱਕੀ ਹੈ ਜੀ 18 ਨਵੰਬਰ 2024। ਅਸੀਂ ਗੱਲ ਕਰਾਂਗੇ 18 ਤੋਂ ਲੈ ਕੇ 25 ਨਵੰਬਰ ਦੇ ਮੌਸਮ ਦੀ, ਕਿਉਂਕਿ ਆਉਂਦੇ ਹਫਤੇ ਦੇ ਵਿੱਚ ਕੀ ਕੀ ਹਲਚਲ ਦਿਖਾਈ ਦੇ ਰਹੀ ਹੈ ਮੌਸਮ ਦੇ ਵਿੱਚ। ਸਾਨੂੰ ਪੰਜਾਬ ਦੇ ਵਿੱਚ ਸਵੇਰ ਦੇ ਵੇਲੇ ਹੈ ਧੁੰਦ ਦਾ ਮਾਹੌਲ ਹਜੇ ਵੀ ਬਣਿਆ ਹੋਇਆ ਹੈ, ਪਰ ਦੁਪਹਿਰ ਦੇ ਵੇਲੇ ਗੱਲ ਕੀਤੀ ਜਾਵੇ ਤਾਂ ਮੌਸਮ ਹੁਣ ਖੁੱਲ੍ਹਦਾ ਹੋਇਆ ਦਿਖਾਈ ਦੇ ਰਿਹਾ। ਬਾਕੀ ਤੁਸੀਂ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਸਵੇਰ ਵੇਲੇ ਧੁੰਦ ਦਾ ਮਾਹੌਲ ਕਿਵੇਂ ਦਾ ਬਣਿਆ ਹੋਇਆ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਕਿਸਾਨ ਵੀਰਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਹੁਣ ਮੌਸਮ ਖੁੱਲ੍ਹਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਕਿਸਾਨਾਂ ਦੇ ਖੇਤਾਂ ਦੀ ਹਜੇ ਜਿਨ੍ਹਾਂ ਨੇ ਰੌਣੀ ਕੀਤੀ ਹੈ ਤਾਂ ਧੁੱਪ ਨਾ ਲੱਗਣ ਕਾਰਨ ਖੇਤ ਚੰਗੀ ਤਰ੍ਹਾਂ ਸੁੱਕ ਨਹੀਂ ਰਹੇ। ਉਮੀਦ ਹੈ ਕਿ ਹੁਣ ਜਿਹੜੀ ਪੱਛਮੀ ਹਵਾ ਪੰਜਾਬ ਦੇ ਵਿੱਚ ਚੱਲ ਰਹੀ ਹੈ, ਕਿਉਂਕਿ ਕਾਫੀ ਦਿਨਾਂ ਤੋਂ ਹੁਣ ਪੰਜਾਬ ਦੇ ਵਿੱਚ ਪੱਛਮੀ ਹਵਾ ਦਾ ਜ਼ੋਰ ਇੱਕ ਬਣਿਆ ਹੋਇਆ ਹੈ, ਉਸ ਦੇ ਨਾਲ ਪੰਜਾਬ ਦਾ ਮੌਸਮ ਦੁਪਹਿਰ ਦੇ ਵੇਲੇ ਖੁੱਲ੍ਹਦਾ ਹੋਇਆ ਦਿਖਾਈ ਦੇ ਰਿਹਾ। ਬੇਸ਼ੱਕ ਧੁੱਪ ਚੰਗੀ ਨਿਕਲ ਰਹੀ ਹੈ, ਪਰ ਤਾਪਮਾਨ ਜਿਹੜਾ ਦੁਪਹਿਰ ਵੇਲੇ ਦਾ ਹੈ ਉਹ 30 ਡਿਗਰੀ ਤੋਂ ਥੱਲੇ ਆ ਚੁੱਕਿਆ ਹੈ ਜੀ। ਅਤੇ ਹਵਾ ਦੀ ਗੱਲ ਕਰੀਏ, ਹਵਾ ਪੱਛਮ ਦਿਸ਼ਾ ਤੋਂ ਹਲਕੇ ਦਰਮਿਆਨੇ ਰੂਪ ਦੇ ਵਿੱਚ ਚੱਲ ਰਹੀ ਹੈ, ਜਿਸ ਦੇ ਨਾਲ ਧੁੱਪ ਸਾਫ਼ ਹੋ ਚੁੱਕੀ ਹੈ। ਤਾਪਮਾਨ ਦੇ ਵਿੱਚ ਠੀਕ ਠਾਕ ਸਾਨੂੰ ਠੰਡ ਵੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਪੱਛਮੀ ਹਵਾ ਜਦੋਂ ਵੀ ਚੱਲਦੀ ਹੈ ਤਾਂ ਮੌਸਮ ਪੰਜਾਬ ਦਾ ਠੰਡਾ ਹੋ ਜਾਂਦਾ ਹੈ, ਜਿਸ ਦੇ ਨਾਲ ਕਿ ਤਾਪਮਾਨ ਗਿਰਾਵਟ ਆਉਂਦੀ ਹੈ ਅਤੇ ਠੰਡ ਦੇ ਗਤੀਵਿਧੀਆਂ ਵੱਧ ਜਾਂਦੀਆਂ ਨੇ। ਇਹ ਪੱਛਮੀ ਹਵਾ ਚੱਲਣ ਦੇ ਕਾਰਨ ਜਦੋਂ ਹੁਣ ਠੰਡ ਵੱਧਦੀ ਹੈ ਤਾਂ ਸਵੇਰ ਸ਼ਾਮ ਸਾਨੂੰ ਧੁੰਦ ਦੇਖਣ ਨੂੰ ਮਿਲਦੀ ਹੈ। ਖਾਸ ਤੌਰ 'ਤੇ ਅੱਧ ਰਾਤ ਤੋਂ ਬਾਅਦ ਪੰਜਾਬ ਦੇ ਵਿੱਚ ਧੁੰਦ ਦੀ ਗਤੀਵਿਧੀ ਵੱਧ ਜਾਂਦੀ ਹੈ, ਜੋ ਕਿ ਸਵੇਰੇ ਲਗਭਗ 10-11 ਵਜੇ ਤੱਕ ਇਸ ਤਰੀਕੇ ਨਾਲ ਬਰਕਰਾਰ ਰਹਿੰਦੀ ਹੈ। ਇਸ ਤੋਂ ਇਲਾਵਾ ਕਿਸਾਨ ਵੀਰਾਂ ਦੇ ਲਈ ਸੂਚਨਾ ਇਹ ਹੈ ਕਿ ਮੌਸਮ ਵਿਭਾਗ ਵੱਲੋਂ ਜੋ ਵੀ ਅਲਰਟ ਜਾਰੀ ਹੋਏ ਨੇ, ਉਹਨਾਂ ਵਿੱਚ ਕੋਈ ਵੱਡੇ ਮੀਂਹ ਦੀ ਕਾਰਵਾਈ ਫਿਲਹਾਲ ਦਿਖਾਈ ਨਹੀਂ ਦੇ ਰਹੀ। ਲਗਭਗ 27-28 ਤਰੀਕ ਦੇ ਨੇੜੇ ਤੇੜੇ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਉਸ ਤੋਂ ਪਹਿਲਾਂ ਕੋਈ ਸਿਸਟਮ ਨਹੀਂ ਹੈ। ਅਗਰ ਕੋਈ ਸਿਸਟਮ ਆਉਂਦਾ ਹੈ, ਤੁਹਾਡੇ ਤੱਕ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਆ। ਮਿਲਦੇ ਹਾਂ ਨਵੀਂ ਵੀਡੀਓ ਵਿੱਚ, ਬਣੇ ਰਹੋ ਚੈਨਲ YouTube Wale Farmer ਤੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।